ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਆਜ਼ਾਦੀ ਦੇ ਬਾਅਦ ਹਰ ਪੰਜ ਸਾਲ ਬਾਅਦ ਆਉਂਦੇ ਰਹੇ ਹੈ, ਪਰ ਆਪਾਂ ਕਿਤੇ ਧਿਆਨ ਨਹੀਂ ਦਿੱਤਾ ਵੋਟ ਪਾਉਣ ਤੋਂ ਪਹਿਲੇ ਕਿ ਸਹੀ ਮਾਇਨੇ ਤੇ ਆਪਣਾ ਹੱਕਦਾਰ ਕੌਣ ਆ ਵੋਟ ਦਾ।
ਥੱਲੇ ਕਰੋ ਭਾਜੀ।
ਜੇ ਜ਼ਿਆਦਾ ਸਮਾਂ ਨਾ ਲਈਏ, ਕੱਲੇ ਪਿਛਲੇ ਪੰਜਾਹ ਸਾਲ ਲੈ ਲਈਏ, ਪਿਛਲੇ ਪੰਜਾਹ ਸਾਲਾਂ ਵਿੱਚ ਬਾਈ ਸਾਲ ਬਾਪੂ ਬਾਦਲ
ਕੈਮਰਾ ਥੱਲੇ ਕਰੋ ਸੁੰਦਰ ਭਾਈ, ਕੀ ਕਰਦੇ ਪਏ?
ਸ਼੍ਰੋਮਣੀ ਅਕਾਲੀ ਦਲ ਦੇ ਚੀਫ ਮਿਨਿਸਟਰ ਰਹੇ, ਉਹਨਾਂ ਨੇ ਸੇਵਾ ਸੰਭਾਲੀ। ਤਕਰੀਬਨ ਬਾਰਾਂ ਤੇਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਮਾਹੌਲ ਖਰਾਬ ਸੀ, ਤੇ ਬਾਕੀ ਸਮਾਂ ਕਾਂਗਰਸ ਦਾ ਰਾਜ ਰਿਹਾ। ਜੇ ਤੁਸੀਂ ਘਰੇ ਕਾਗਜ਼ ਪੈਨਸਲ ਲੈ ਲਓਗੇ, ਤਿੰਨੇ ਪਾਰਟੀਆਂ ਜਿਨ੍ਹਾਂ ਦੀ ਸਰਕਾਰਾਂ ਰਹੀਆਂ ਉਹਨਾਂ ਦੇ ਉੱਤੇ ਨਾਂ ਲਿਖ ਕੇ ਉਹਨਾਂ ਦੇ ਥੱਲੇ ਕੰਮ ਲਿਖਣ ਲੱਗ ਜਾਓ, ਤੁਸੀਂ ਇੱਕ ਗੱਲ ਦੇਖੋਗੇ, ਪਚਾਨਵੇਂ ਸਤਾਨਵੇਂ ਪਰਸੈਂਟ ਕੰਮ ਇਕੱਲੇ ਅਕਾਲੀ ਦਲ ਦੇ ਉਹ ਬਾਈ ਸਾਲਾਂ 'ਚ ਹੋਏ। ਜੇ ਆਪਾਂ ਵੱਡੀਆਂ ਗੱਲ ਤਾਂ ਗੱਲਾਂ ਤੋਂ ਸ਼ੁਰੂ ਕਰੀਏ, ਇਸ ਬਿਜਲੀ ਤੋਂ ਬਗੈਰ ਕੋਈ ਸੂਬਾ ਚੱਲ ਨਹੀਂ ਸਕਦਾ, ਦੁਨੀਆ ਚੱਲ ਨਹੀਂ ਸਕਦੀ। ਬਿਜਲੀ ਆਉਂਦੀ ਹੈ ਥਰਮਲ ਪਲਾਂਟ ਤੋਂ ਜਾਂ ਡੈਮ ਤੋਂ। ਅੱਜ ਕੱਲ੍ਹ ਹੀ ਥੋੜਾ ਸੋਲਰ ਹੋ ਗਿਆ, ਨਹੀਂ ਤਾਂ ਪਹਿਲੇ ਆਹੀ ਹੁੰਦੀ ਸੀ। ਪੰਜਾਬ ਵਿੱਚ ਜਿੰਨੇ ਥਰਮਲ ਪਲਾਂਟ ਹੈ ਸਾਰੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਏ ਹੈ। ਭਾਖੜਾ ਡੈਮ ਤੋਂ ਬਗੈਰ ਸਾਰੇ ਹੀ ਡੈਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਣਾਏ ਸੀ। ਹੁਣ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੋਂ ਜੇ ਤੁਸੀਂ ਬਠਿੰਡਾ ਜਾਓ, ਪਠਾਨਕੋਟ ਜਾਓ, ਚੰਡੀਗੜ੍ਹ ਜਾਓ, ਕਿਤੇ ਮਰਜ਼ੀ ਪੰਜਾਬ ਚਲੇ ਜਾਓ, ਆ ਚਾਰ ਤੇ ਛੇ ਲੇਨ ਦੀਆਂ ਐਕਸਪ੍ਰੈਸ ਵੇ ਬਣਾਉਣ ਵਾਲੀ ਪਾਰਟੀ ਇਕੱਲੀ ਅਕਾਲੀ ਦਲ ਹੈ, ਇੱਕ ਵੀ ਕਿਸੇ ਨੇ ਨਹੀਂ ਬਣਾਇਆ। ਦੁਨੀਆ ਨੂੰ ਨਾਲ ਜੋੜਨ ਵਾਲੇ ਏਅਰਪੋਰਟ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਵੀ ਬਾਦਲ ਸਾਹਿਬ ਲੈ ਕੇ ਆਏ ਸੀ, ਮੋਹਾਲੀ ਏਅਰਪੋਰਟ ਵੀ ਬਾਦਲ ਸਾਹਿਬ ਲੈ ਕੇ ਆਏ ਸੀ, ਬਠਿੰਡੇ ਦਾ ਏਅਰਪੋਰਟ ਵੀ ਬਾਦਲ ਸਾਹਿਬ ਨੇ ਬਣਾਇਆ, ਪਠਾਨਕੋਟ ਦਾ ਏਅਰਪੋਰਟ ਵੀ ਬਾਦਲ ਸਾਹਿਬ ਬਣਾਇਆ ਤੇ ਜਲੰਧਰ ਦਾ ਏਅਰਪੋਰਟ ਵੀ ਬਾਦਲ ਸਾਹਿਬ ਨੇ ਬਣਾਇਆ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੇ ਕਿ ਕਾਂਗਰਸ ਦੀ ਸਰਕਾਰ ਨੇ ਬਣਾਇਆ ਹੋਵੇ। ਤੁਸੀਂ ਪਹਿਲੇ ਪੰਜਾਬ ਜਾਂਦੇ, ਰੇਲਵੇ ਫਾਟਕ ਆਉਂਦੇ, ਸੜਕ ਤੇ ਰੁਕਣਾ ਪੈਂਦਾ, ਰੇਲ ਗੱਡੀ ਟੱਪਦੀ, ਫਿਰ ਫਾਟਕ ਖੁੱਲ੍ਹਦੇ। ਅੱਜ ਕੱਲ੍ਹ ਕਿਤੇ ਦੇਖਿਆ ਤੁਸੀਂ ਰੇਲਵੇ ਫਾਟਕ? ਜਦੋਂ ਆਪਣੀ ਸਰਕਾਰ ਸੀ, ਤੁਹਾਡੀ ਸਰਕਾਰ ਸੀ, ਇੱਕ ਦਿਨ 'ਚ ਮੈਂ ਇੱਕ ਸੌ ਨੱਬੇ ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮਨਜ਼ੂਰ ਕਰਾ ਕੇ ਤੇ ਤਿੰਨ ਸਾਲਾਂ 'ਚ ਮੁਕੰਮਲ ਕਰਾ ਦੇ। ਅੱਜ ਕਿਤੇ ਨਹੀਂ ਤੁਹਾਨੂੰ ਰੁਕਾਵਟ ਆਉਂਦੀ। ਤੁਸੀਂ ਭਾਵੇਂ ਲੁਧਿਆਣੇ ਚਲੇ ਜਾਓ, ਜਲੰਧਰ ਚਲੇ ਜਾਓ, ਜਿੰਨੇ ਫਲਾਈਓਵਰ ਹੈ, ਜਿੰਨੀਆਂ ਸੜਕਾਂ ਚੌੜੀਆਂ, ਜਿੰਨੇ ਬਾਈਪਾਸ ਹੈ, ਜਿੱਥੇ ਉੱਤੇ ਸੀਵਰੇਜ, ਵਾਟਰ ਸਪਲਾਈ, ਸਾਰਾ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਕੀਤਾ। ਕਾਂਗਰਸ ਦੇ ਟਾਈਮ 'ਚ ਕੰਮ ਸਾਰੇ ਰੁਕ ਜਾਂਦੇ ਸੀ। ਆਪਾਂ ਜ਼ਿਆਦਾ ਦੂਰ ਨਾ ਜਾਈਏ, ਆਪਾਂ ਗੁਰੂ ਦੀ ਨਗਰੀ ਇਸ ਪਵਿੱਤਰ ਧਰਤੀ ਦੀ ਗੱਲ ਕਰੀਏ। ਤੁਸੀਂ ਜਾਣਦੇ ਹੋ ਪਹਿਲੇ ਕੀ ਹਾਲਤ ਹੁੰਦਾ ਸੀ। ਜਿੱਥੇ ਗੋਲਡਨ ਗੇਟ ਹੈ, ਉੱਥੋਂ ਆਪਾਂ ਅੰਦਰ ਵੜਦੇ ਸੀ, ਇੱਕ ਸਿੰਗਲ ਸੜਕ ਹੁੰਦੀ ਸੀ, ਚਾਰੋਂ ਤਰਫ ਗੰਦ ਹੁੰਦਾ ਸੀ। ਆ ਸਾਰੀ ਪਲੈਨਿੰਗ ਚਾਰੋਂ ਤਰਫ ਤੁਹਾਡੀ ਸਰਕਾਰ ਨੇ ਕੀਤੀ, ਉਹਦੀ ਸਾਰੀ ਇੰਪਲੀਮੈਂਟੇਸ਼ਨ ਮੇਰੇ ਥੱਲੇ ਸੀ। ਮੈਂ ਹਰ ਹਫਤੇ ਇੱਥੇ ਆਉਂਦਾ ਜਾਂ ਮੀਟਿੰਗ ਸੱਦਦਾ, ਅੰਮ੍ਰਿਤਸਰ ਸ਼ਹਿਰ ਨੂੰ, ਗੁਰੂ ਦੀ ਨਗਰੀ ਨੂੰ ਕਿਵੇਂ ਖੂਬਸੂਰਤ ਬਣਾਉਣਾ, ਕੀ ਕੀ ਕਮੀ ਹੈ। ਮੈਂ, ਜੋਸ਼ੀ ਜੀ, ਵਿਕਰਮ, ਅਸੀਂ ਬਹਿ ਕੇ ਆਹ ਚੀਜ਼ ਬਣਾਈਏ, ਆਹ ਚੀਜ਼ ਬਣਾਈਏ। ਕਈ ਚੀਜ਼ਾਂ ਤੁਸੀਂ ਮੰਗੀਆਂ ਵੀ ਨਹੀਂ ਸੀ, ਪਰ ਅਸੀਂ ਸੋਚਦੇ ਸੀ ਆ ਜ਼ਰੂਰਤ ਹੈ ਤੇ ਅਸੀਂ ਲੱਗ ਗਏ। ਮੈਨੂੰ ਲੱਗਦਾ ਹੈ ਸਾਡੇ ਦਸ ਸਾਲ ਸਰਕਾਰ ਦੇ ਅੰਦਰ ਚਾਰ ਪੰਜ ਹਜ਼ਾਰ ਕਰੋੜ ਰੁਪਇਆ ਕੱਲਾ ਗੁਰੂ ਦੀ ਨਗਰੀ 'ਚ ਲੱਗਿਆ ਹੈ। ਤੁਸੀਂ ਸੁਲਤਾਨਪੁਰਾ ਸਾਰੇ ਸਾਊਥ ਹਲਕੇ 'ਚ ਸੁਲਤਾਨਪੁਰ ਜਿੰਨਾ ਸੀਵਰੇਜ ਹੈ, ਤੇ ਜਿਹੜੀ ਵੱਡੀ ਗੱਲ ਹੈ, ਅਸੀਂ ਜਿਸ ਕੰਪਨੀ ਨੂੰ ਦੇ ਕੇ ਗਏ ਸੀ ਉਹ ਹਿੰਦੁਸਤਾਨ ਦੀ ਟਾਟਾ ਕੰਪਨੀ ਹੈ। ਉਹਨੂੰ ਪ੍ਰੋਜੈਕਟ ਦਿੱਤਾ ਕਿ ਉਹ ਸਾਰਾ ਸੀਵਰੇਜ ਪਾਉਣਗੇ, ਵਾਟਰ ਸਪਲਾਈ ਲਾਈਨ ਪਾਉਣਗੇ, ਲਾਈਟਾਂ ਲਾਉਣਗੇ ਤੇ ਦਸ ਸਾਲ ਮੇਨਟੇਨ ਵੀ ਕਰਨਗੇ। ਪਰ ਕਾਂਗਰਸ ਸਰਕਾਰ ਆਈ, ਸਾਰਾ ਕੁਝ ਹੀ ਬਦਲ ਦਿੱਤਾ ਇਹਨਾਂ ਨੇ। ਤੁਸੀਂ ਅੱਜ ਦੇਖੋ, ਦਰਬਾਰ ਸਾਹਿਬ ਜਾਂਦੇ ਹੋ, ਇੱਕ ਦਿਨ ਮੈਂ ਮੱਥਾ ਟੇਕਣ ਤੋਂ ਬਾਅਦ ਮੈਂ ਬਾਹਰ ਨਿਕਲਿਆ, ਬਹੁਤ ਉੱਥੇ ਟ੍ਰੈਫਿਕ ਜੈਮ, ਉੱਥੇ ਦਰਵਾਜ਼ੇ ਗੇਟ ਤੇ ਹੀ ਗੱਡੀਆਂ ਖੜੀਆਂ, ਜਿੱਥੇ ਅੱਜ ਆਪਣਾ ਪਲਾਜ਼ਾ, ਗੱਡੀਆਂ ਉੱਥੇ ਹੀ ਖੜ ਜਾਂਦੀਆਂ ਸੀ, ਰਿਕਸ਼ੇ ਸਕੂਟਰ ਉੱਥੇ ਹੁੰਦੇ ਸੀ, ਬਾਹਰ ਨਿਕਲ ਨਹੀਂ ਸਕਦੇ ਸੀ। ਮੈਂ ਆਇਆ, ਮੇਰੇ ਮਨ ਚ ਆਇਆ ਕਿ ਆ ਪਰਮਾਤਮਾ ਦੀ ਬਖਸ਼ਿਸ਼ ਨਾਲ ਮੌਕਾ ਮਿਲਿਆ ਸੇਵਾ ਕਰਨ ਦਾ, ਘੱਟ ਤੋਂ ਘੱਟ ਆਹ ਸਾਰੇ ਚੀਜ਼ ਨੂੰ ਬਹੁਤ ਖੂਬਸੂਰਤ ਬਣਾਉਣਾ ਹੈ। ਮੈਂ ਵੈਟੀਕਨ ਗਿਆ, ਕ੍ਰਿਸਚੀਅਨ ਜਿੱਥੇ ਉਹਨਾਂ ਦਾ ਹੈੱਡਕੁਆਰਟਰ ਵੈਟੀਕਨ, ਦੇਖਣਾ ਕਿੰਨਾ ਖੂਬਸੂਰਤ ਹੈ। ਮੈਂ ਉਦੋਂ ਹੀ ਮਨ ਬਣਾ ਲਿਆ ਕਿ ਆਹ ਸੇਵਾ ਮੈਂ ਸੰਭਾਲੂੰਗਾ। ਮੈਂ ਉਦੋਂ ਇੱਕ ਸਾਲ ਰਹਿ ਗਿਆ ਸੀ ਆਪਣੀ ਸਰਕਾਰ ਦਾ, ਇੱਕ ਸਾਲ ਦੇ ਅੰਦਰ ਅੰਦਰ ਅਸੀਂ ਸਾਰਾ ਹੈਰੀਟੇਜ ਸਟਰੀਟ, ਆ ਸਾਰਾ ਸਾਰਾ ਸਿਸਟਮ ਇੱਕ ਸਾਲ ਦੇ ਅੰਦਰ ਅੰਦਰ ਮੈਂ ਮੁਕੰਮਲ ਕੀਤਾ, ਦੋ ਸੌ ਕਰੋੜ ਤੋਂ ਵੱਧ ਲਾ ਕੇ। ਮੈਂ ਹਰ ਰੋਜ਼, ਤੁਸੀਂ ਉੱਥੇ ਜਾਣਦੇ ਹੋਣੇ ਹੋ, ਮੈਂ ਆਉਂਦਾ ਸੀ, ਪੂਰਾ ਦਿਨ ਲਾਉਂਦਾ ਸੀ ਖੜ ਕੇ, ਆਹ ਕਰਨਾ, ਉਹ ਕਰਨਾ, ਆਹ ਕਰਨਾ। ਆਹ ਇੱਕ ਸਾਡੀ ਸੇਵਾ ਸੀ, ਕਿਉਂਕਿ ਮੈਂ ਸਮਝਦਾ ਆ ਆਪਣੀ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਆਪਾਂ ਨੂੰ ਸਾਰਾ ਕੁਝ ਇੱਥੋਂ ਮਿਲਦਾ ਹੈ। ਦੁਨੀਆ ਦੇ ਕੋਨੇ-ਕੋਨੇ ਤੇ ਲੋਕ ਆਉਂਦੇ ਇੱਥੇ। ਕਾ ਅਜੇ ਸ਼ਹਿਰ ਹੈ, ਸਭ ਤੋਂ ਖੂਬਸੂਰਤ ਚਾਹੀਦਾ ਹੈ। ਪ੍ਰਮਾਤਮਾ ਜੇ ਤੁਸੀਂ ਮਿਹਰ ਕਰਦੇ, ਸਾਡੀ ਸਰਕਾਰ ਆ ਦਸ ਸਾਲ ਰੱਖਦੇ, ਤੁਸੀਂ ਪਛਾਣ ਨਹੀਂ ਸਕਣਾ ਸੀ, ਇੰਨੀ ਖੂਬਸੂਰਤ ਦਾ ਗੁਰੂ ਦੀ ਨਗਰੀ ਬਣਾ ਦੇਣੀ ਸੀ। ਮੈਂ ਹੁਣ ਵੀ ਕਹਿਣਾ, ਤੁਸੀਂ ਮਿਹਰ ਰੱਖੋ, ਵਾਪਸ ਆਪਣੀ ਪਾਰਟੀ ਲਿਆਓ ਤੇ ਜਿਵੇਂ ਹੈਰੀਟੇਜ ਸਟਰੀਟ ਬਣਾਈ ਹੈ, ਉਵੇਂ ਸਾਰੀ ਵਰਲਡ ਸਿਟੀ ਬਣਾ ਕੇ ਦਊਂਗਾ ਤੁਹਾਨੂੰ, ਸਾਰੀ ਵਰਲਡ। ਅਕਾਲੀ ਪਾਰਟੀ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ। ਦੇਖੋ, ਜੇ ਅਸੀਂ ਦਰਬਾਰ ਸਾਹਿਬ ਦੀ ਪੂਰੀ ਸੇਵਾ ਕੀਤੀ, ਦੁਰਗਿਆਣਾ ਮੰਦਿਰ ਦੀ ਵੀ ਉਵੇਂ ਸੇਵਾ ਕੀਤੀ। ਜੋਸ਼ੀ ਜੀ ਜਾਣਦੇ ਆ ਕਿ ਮੇਰੇ ਕੋਲੇ ਬਹਿ ਕੇ ਜੋਸ਼ੀ ਜੀ ਤੇ ਅਸੀਂ ਪਲੈਨਿੰਗ ਕੀਤੀ ਕਿ ਦੁਰਗਿਆਣਾ ਮੰਦਿਰ ਨੂੰ ਖੂਬਸੂਰਤ ਬਣਾਉਣਾ ਹੈ, ਦੋ ਢਾਈ ਸੌ ਕਰੋੜ ਰੁਪਏ ਅਸੀਂ ਮਜ਼ਦੂਰ ਕੰਮ ਸ਼ੁਰੂ ਕੀਤਾ। ਉਵੇਂ ਤੁਸੀਂ ਰਾਮ ਦਾ ਤੀਰਥ ਜਾ ਕੇ ਦੇਖੋ, ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਬਣਾਉਣਾ ਨਾ ਅਕਾਲੀ ਦਲ। ਮੈਂ ਤੁਹਾਨੂੰ ਆਹੀ ਗੱਲ ਕਹਿਣਾ ਚਾਹਣਾ ਹੈ ਕਿ ਆਪਾਂ ਤਜਰਬੇ ਕਿਉਂ ਕਰਦੇ ਹਾਂ? ਗੁਜਰਾਤ ਦੇ ਲੋਕ ਆਪਣੇ ਤੋਂ ਬਹੁਤ ਸਿਆਣੇ ਆ। ਪੈਂਤੀ ਸਾਲ ਹੋ ਗਏ ਉਹਨਾਂ ਨੂੰ ਬੀਜੇਪੀ ਦੀ ਸਰਕਾਰ ਬਣਾਏ ਨੂੰ। ਉਹਨਾਂ ਨੂੰ ਪਤਾ ਹੈ ਕਿ ਬੀਜੇਪੀ, ਮੋਦੀ ਹੀ ਸਾਡਾ ਸਾਰਾ ਕੁਝ ਕਰਦਾ ਹੈ, ਸਾਨੂੰ ਕਿਸੇ ਹੋਰ ਦੀ ਲੋੜ ਨਹੀਂ। ਇੱਥੇ ਤੁਹਾਡੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਕਿਸਾਨ ਗਰੀਬ ਮਜ਼ਦੂਰ ਦੀ ਆਵਾਜ਼ ਹੈ, ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਹੈ।
ਇਹਨੂੰ ਤਾਂ ਆਪਾਂ ਸਮਝਦੇ ਨਹੀਂ ਕੁਛ। ਜਿਹੜਾ ਆਉਂਦਾ ਤੇ ਤਜਰਬੇ ਕਰਕੇ ਆਪਾਂ ਦੇਖਦੇ ਆ, ਕੋਈ ਕੋਈ ਸਹੁੰ ਕਰ ਲੈਂਦਾ। ਹੁਣ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਕੈਪਟਨ ਨੇ, ਚਲੋ ਜੀ ਇਹਨੂੰ ਬਣਾ ਦਿਓ। ਅਸੀਂ ਬੜਾ ਕਿਹਾ, ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਸਹੁੰ ਨੂੰ ਕੋਈ ਮੰਨੂਗਾ? ਆ ਉਹਦੇ ਬਾਅਦ ਝਾੜੂ ਵਾਲੇ ਆ ਗਏ ਤੇ ਝਾੜੂ ਵਾਲਿਆਂ ਨੂੰ ਤੁਸੀਂ ਮੌਕਾ ਦੇਤਾ। ਮੈਂ ਤਾਂ ਹੈਰਾਨ ਹਾਂ ਖਾਲਸਾ ਜੀ, ਤੁਸੀਂ ਰੋਜ਼ ਅਰਦਾਸ ਕਰੀਏ ਰਾਜ ਕਰੇਗਾ ਖਾਲਸਾ, ਤੇ ਦੇਤਾ ਝਾੜੂ ਨੂੰ। ਕੱਲੇ ਐ ਨਹੀਂ ਦੇਖਿਆ ਐਮਐਲਏ ਕੌਣ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਖਾਲਸਾ ਜੀ, ਆਪਣੀ ਕੌਮ ਨੂੰ ਹੋ ਕੀ ਗਿਆ? ਇੱਕ ਜੂਨ ਵੋਟਾਂ ਪੈਣੀਆਂ, ਇੱਕ ਜੂਨ ਚਾਲੀ ਸਾਲ ਪਹਿਲੇ ਇੱਕ ਜੂਨ ਨੂੰ ਕੀ ਹੋਇਆ ਪਤਾ? ਹੱਥ ਖੜੇ ਕਰੋ ਜਿਹਨਾਂ ਨੂੰ ਪਤਾ। ਯਾਰ ਹੋ ਗਏ ਤੁਹਾਡੇ ਭੈਣ ਭਰਾ, ਜਿਹੜਾ ਕੋਈ ਪਟਨਾ ਰਹਿੰਦਾ ਸੀ, ਨਾਗਪੁਰ ਰਹਿੰਦਾ ਸੀ, ਕਾਨਪੁਰ ਰਹਿੰਦਾ ਸੀ, ਬੋਕਾਰੋ ਰਹਿੰਦਾ ਸੀ, ਦਿੱਲੀ ਰਹਿੰਦਾ ਸੀ, ਵੈਸਟ ਬੰਗਾਲ ਰਹਿੰਦਾ ਸੀ, ਜਿੱਥੇ ਦੇਖਦਾ ਸੀ ਆ ਕਾਂਗਰਸੀ ਉਹਦੇ ਉਹਨੂੰ ਅੱਗ ਲਾ ਦਿੰਦੇ ਸੀ। ਇੱਕ ਬੰਦਾ ਨਹੀਂ ਫੜਿਆ ਉਹਨਾਂ ਨੇ ਚਾਲੀ ਸਾਲ। ਤੇ ਖਾਲਸਾ ਜੀ, ਆਪਾਂ ਜਿੱਥੇ ਕਾਂਗਰਸ ਦੇ ਲੀਡਰ ਆਉਂਦੇ ਆ, ਸਰਕਾਰ ਉਹਨਾਂ ਦੀ ਬਣਾਉਣੀ ਆ। ਤਿੰਨ ਵਾਰ ਸਰਕਾਰ ਚੁਰਾਸੀ ਦੇ ਬਾਅਦ ਤੁਸੀਂ ਕਾਂਗਰਸ ਦੀ ਬਣਾਈ ਆ ਪੰਜਾਬ 'ਚ। ਮੈਂ ਤੁਹਾਨੂੰ ਹੋਰ ਦੱਸਦਾ ਹੈਰਾਨੀ ਦੀ ਗੱਲ, ਤੁਸੀਂ ਕਿਸੇ ਨੂੰ ਦੇਖਿਆ ਨਹੀਂ ਹੋਣਾ। ਚੁਰਾਸੀ ਵਿੱਚ ਉਹਨਾਂ ਨੇ ਦਰਬਾਰ ਸਾਹਿਬ ਹਮਲਾ ਕੀਤਾ, ਚੁਰਾਸੀ ਚ ਹਜ਼ਾਰਾਂ ਭੈਣ ਭਰਾਵਾਂ ਦਾ ਤੁਹਾਡਾ ਕਤਲੇਆਮ ਕੀਤਾ, ਤੇ ਪਚਾਸੀ ਵਿੱਚ ਇੱਕ ਸਾਲ ਬਾਅਦ ਇਲੈਕਸ਼ਨ ਸੀ ਪੰਜਾਬ ਦੀ ਅਸੈਂਬਲੀ ਦੇ, ਪੈਂਤੀ ਸੀਟਾਂ ਕਾਂਗਰਸ ਜਿੱਤੀ, ਦਸ ਸੀਟਾਂ ਮਾਝੇ ਚੋਂ ਜਿੱਤੀ ਸੀ ਉਹ। ਫਿਰ ਫਿਰ ਮੈਂ ਆਪਣੀ ਕੌਮ ਬਾਰੇ ਕੀ ਕਹਾਂ? ਜਿਹੜੀਆਂ ਕੌਮਾਂ ਆਪਣੇ ਦੁਸ਼ਮਣਾਂ ਨੂੰ ਰਾਜ ਭੁੱਲ ਜਾਂਦੀਆਂ, ਜਿਹੜੀਆਂ ਕੌਮਾਂ ਇਤਿਹਾਸ ਨੂੰ ਯਾਦ ਨਹੀਂ ਰੱਖਦੀਆਂ, ਉਹ ਖੇਰੂ ਖੇਰੂ ਹੋ ਜਾਂਦੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅਕਾਲੀ ਦਲ ਦਾ ਜਨਮ ਕਿਉਂ ਹੋਇਆ। ਤੁਸੀਂ ਜਿਹੜੇ ਨੌਜਵਾਨ ਬੱਚਿਆਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਸੌ ਤਿੰਨ ਸਾਲ ਪਹਿਲੇ ਆਪਣੇ ਗੁਰੂ ਘਰ ਸੀ ਸਾਰੇ, ਇੱਥੇ ਮਹੰਤ ਕਾਬਜ ਸੀ। ਮਹੰਤ ਜਿਹੜੇ ਸੀ ਉਹ ਬੇਅਦਬੀਆਂ ਕਰਦੇ ਸੀ ਗੁਰੂ ਘਰ ਦੇ ਵਿੱਚ, ਇਹੋ ਜਿਹੇ ਗਲਤ ਕੰਮ ਕਰਦੇ ਸੀ, ਮੈਂ ਸਟੇਜ ਤੇ ਨਹੀਂ ਕਹਿ ਸਕਦਾ। ਆਪਣੀ ਉਦੋਂ ਦੀ ਜਥੇਬੰਦੀ, ਆਪਣੀ ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਮਹੰਤਾਂ ਨੂੰ ਭਜਾਇਆ, ਭਜਾ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਇੱਕ ਸੌ ਤਿੰਨ ਸਾਲ ਪਹਿਲੇ। ਜਦੋਂ ਕਮੇਟੀ ਬਣਾਈ, ਆਪਣੀ ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਨੇ ਸੋਚਿਆ ਕਿ ਅੱਗੇ ਤੋਂ ਵੀ ਹਮਲਾ ਹੋ ਸਕਦਾ ਹੈ, ਸਾਡੇ ਤੋਂ ਫਿਰ ਤੋਂ ਮਹੰਤ ਅੱਗੇ ਆ ਸਕਦੇ ਆ, ਆਪਾਂ ਆਪਣੀ ਫੌਜ ਖੜੀ ਕਰੀਏ, ਆਪਣੀ ਸਿਆਸੀ ਤਾਕਤ ਬਣਾਈਏ।
ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ, ਤੁਹਾਡੀ ਜਾਇਦਾਦ ਹੈ, ਖਾਲਸਾ ਪੰਥ ਦੀ ਜਾਇਦਾਦ ਹੈ, ਤੁਹਾਡੀ ਫੌਜ ਹੈ। ਜੇ ਅਕਾਲੀ ਦਲ ਤਗੜਾ ਤੇ ਤੁਹਾਡੀ ਫੌਜ ਤਕੜੀ ਹੈ ਤਾਂ ਤੁਹਾਨੂੰ ਖਤਰਾ ਨਹੀਂ ਹੈ। ਪਰ ਤੁਸੀਂ ਆਪਣੀ ਗੱਲਾਂ ਚ ਆ ਕੇ ਉਹਨਾਂ ਲੋਕਾਂ ਦੀ ਗੱਲਾਂ ਚ ਆਏ ਜਿਹੜੇ ਏਜੰਸੀਆਂ ਦੇ ਬੰਦੇ ਹੈ। ਕੱਲਾ ਕੱਪੜੇ ਤੇ ਪਾ ਕੇ, ਚੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਪੰਥਕ ਨਹੀਂ ਹੁੰਦਾ, ਦਿਲੋਂ ਪੰਥਕ ਚਾਹੀਦਾ ਹੈ। ਆ ਜਿਹੜਾ ਮੰਡ ਸਾਹਿਬ ਹੈ, ਆਪਣੇ ਆਪ ਨੂੰ ਕਹਿਣਗੇ ਪੰਥ ਪੰਥਕ ਜਥੇਬੰਦੀ ਹੈ, ਦਾਦੂਵਾਲ ਪੰਥਕ ਜਥੇਬੰਦੀ ਹੈ, ਆ ਮੋਹਕਮ ਸਿੰਘ, ਭਾਈ ਮੋਹਕਮ ਸਿੰਘ ਪੰਥਕ ਜਥੇਬੰਦੀ ਹੈ। ਕਿੱਥੇ? ਸਾਰੇ ਬੀਜੇਪੀ ਚ ਏਜੰਸੀਆਂ ਦੇ ਬੰਦੇ ਆ। ਅੱਜ ਪਰ ਤੁਸੀਂ ਦਾਦੂਵਾਲ ਦੇਖੋ ਕਿੱਥੇ ਬੀਜੇਪੀ ਦੇ, ਉਹਨਾਂ ਦੀ ਗੱਲਾਂ ਚ ਆ ਕੇ ਆਪਾਂ ਆਪਣੀ ਕੌਮ ਦੀ ਫੌਜ ਨੂੰ ਕਮਜ਼ੋਰ ਕਰਤਾ ਤੇ ਨੁਕਸਾਨ ਆਪਣਾ ਹੋਇਆ ਹੈ। ਜਦੋਂ ਦੀ ਤੁਸੀਂ ਫੌਜ ਕਮਜ਼ੋਰ ਕੀਤੀ ਹੈ, ਅਸੀਂ ਤਾਂ ਕਿਸਾਨੀ ਨਾਲ ਖੜ ਕੇ, ਪੰਜਾਬ ਨਾਲ ਖੜ ਕੇ ਤੀਹ ਸਾਲ ਦਾ ਰਿਸ਼ਤਾ ਤੋੜਿਆ, ਲੱਤ ਮਾਰੀ ਬੀਜੇਪੀ ਨੂੰ, ਲੱਤ ਮਾਰੀ ਸਰਕਾਰ ਨੂੰ। ਸਾਡੇ ਵਾਸਤੇ, ਅਕਾਲੀ ਲੀਡਰਸ਼ਿਪ ਵਾਸਤੇ ਅਸੂਲ ਜ਼ਿਆਦਾ ਜ਼ਰੂਰੀ ਹੈ। ਤੇ ਹੋਇਆ ਕੀ? ਅੱਜ ਜਦੋਂ ਕਮਜ਼ੋਰ ਹੋ ਗਈ, ਦੇਖਿਆ ਸਾਰੀਆਂ ਪਾਰਟੀਆਂ ਨੇ ਕਮਜ਼ੋਰ ਹੈ, ਬੀਜੇਪੀ ਨੇ ਕੀ ਕੀਤਾ? ਤਖਤ ਹਜ਼ੂਰ ਸਾਹਿਬ ਜਿਹੜੀ ਆਪਣਾ ਇੱਕ ਤਖਤ ਸਾਹਿਬ ਹੈ, ਉਹਦੀ ਕਮੇਟੀ ਜਿਹੜੀ ਰਨ ਕਰਦੀ ਹੈ ਜਿਵੇਂ ਸ਼੍ਰੋਮਣੀ ਕਮੇਟੀ, ਉਹ ਪੁਰਾਣਾ ਕਾਨੂੰਨ ਬੀਜੇਪੀ ਦੀ ਮਹਾਰਾਸ਼ਟਰ ਸਰਕਾਰ ਨੇ ਤੋੜ ਕੇ ਨਵਾਂ ਕਾਨੂੰਨ ਬਣਾ ਲਿਆ, ਜਿੱਥੇ ਸਾਰੇ ਆਰਐਸਐਸ ਦੇ ਬੰਦੇ ਲਾਤੇ ਆ। ਤਖਤ ਪਟਨਾ ਸਾਹਿਬ ਵੀ ਟੋਟਲ ਕੰਟਰੋਲ ਆਰਐਸਐਸ ਕੋਲੇ ਚਲਾ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਐਸਐਸ ਦੇ ਕੰਟਰੋਲ ਚਲੀ ਗਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਕਰਾਤੀ ਹੈ। ਕੋਈ ਬੋਲਿਆ? ਅਸੀਂ ਰੌਲਾ ਪਾਉਣ ਦੀ ਕੋਸ਼ਿਸ਼ ਕਰੀ, ਕੋਈ ਖੜਨ ਨੂੰ ਤਿਆਰ ਹੀ ਨਹੀਂ, ਕੋਈ ਸੁਣਨ ਨੂੰ ਤਿਆਰ ਹੀ ਨਹੀਂ। ਤੁਸੀਂ ਉਹਦੇ ਨਤੀਜੇ ਦੇਖੇ ਅੱਜ। ਅੱਜ ਜਦੋਂ ਕਿਸਾਨੀ ਐਜੀਟੇਸ਼ਨ ਚੱਲ ਰਹੀ ਸੀ, ਹਰਿਆਣੇ ਗੁਰਦੁਆਰੇ ਗੁਰੂ ਘਰਾਂ ਵਿੱਚ ਪੁਲਿਸ, ਹਰਿਆਣੇ ਦੀ ਸਰਕਾਰ ਨੇ ਪੁਲਿਸ ਘਲਾਈ ਸੀ। ਆਹ ਤਾਂ ਹਾਲਾਤ ਬਣ ਗਏ। ਹੁਣ ਅਗਲਾ ਨਿਸ਼ਾਨਾ ਤੁਹਾਡਾ ਹੈ, ਆਹ ਇਸੋਂ ਕੰਟਰੋਲ ਕਰ ਲੈਣ। ਜੇ ਤੁਹਾਡੇ ਤੇ ਕੰਟਰੋਲ ਕਰਨ ਦੋਗੇ, ਕਿਦੋਂ ਜਾਗੋਗੇ? ਜਦੋਂ ਸਾਰਾ ਕੁਝ ਤੋਂ ਹੀ ਟੱਪ ਗਿਆ ਉਦੋਂ ਜਾਗੋਗੇ? ਥੋਕਸ ਪੰਥ ਕੌਣ ਹੈ? ਇੱਕ ਬੰਦਾ ਇੱਕ ਦਿਨ ਚ ਅੰਮ੍ਰਿਤ ਛਕ ਲੇ ਉਹ ਤੇ ਦੂਜਾ ਬੰਦਾ ਸੌ ਪੂਰੀ ਜ਼ਿੰਦਗੀ ਜਿਹੜੇ ਗੁਰਸਿੱਖ ਹੋਏ, ਪੰਥ ਕਿਹਨੂੰ ਕਹੋਗੇ? ਅਕਾਲੀ ਦਲ ਤੁਹਾਡੀ ਜਥੇਬੰਦੀ ਹੈ। ਜਿਹੜਾ ਆਉਂਦਾ ਆਪਣਾ ਨਵਾਂ ਨਾਂ ਲੈ ਕੇ ਅਕਾਲੀ ਦਲ ਲਿਖ ਦਿੰਦਾ ਹੈ, ਉਹ ਪੰਥਕ ਨਹੀਂ ਬਣਦਾ।
ਅਕਾਲੀ ਦਲ ਹੈ ਤੁਹਾਡੇ ਬਜ਼ੁਰਗਾਂ ਦੀ। ਮੈਂ ਤੁਹਾਨੂੰ ਇੱਕ ਦੱਸਾਂ, ਬਹੁਤ ਤੁਹਾਡੇ ਘਰ ਹੋਣਗੇ ਜਿੱਥੇ ਬਾਦਲ ਸਾਹਿਬ ਦੀ ਤੁਹਾਡੇ ਘਰਾਂ ਵਿੱਚ ਆ ਕੇ ਫੋਟੋਆਂ ਹੋਣਗੀਆਂ। ਲੀਡਰ ਇੱਕ ਦਿਨ 'ਚ ਨਹੀਂ ਬਣਦਾ। ਜੇ ਇੱਕ ਦਿਨ 'ਚ ਲੀਡਰ ਬਣਦੇ ਹੁੰਦੇ, ਤੁਸੀਂ ਸਾਹਮਣੇ ਨਤੀਜਾ ਦੇਖਿਆ ਭਗਵੰਤ ਮਾਨ ਦਾ, ਇੱਕ ਦਿਨ 'ਚ ਲੀਡਰ ਦਾ। ਲੀਡਰ ਬਣਦੇ ਆ ਅੱਗਾਂ ਉੱਤੇ ਨਿਕਲ ਕੇ, ਜਿਹੜੇ ਨਿਕਲ ਜਾਂਦੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇੱਕ ਸੌ ਤਿੰਨ ਸਾਲ ਅਕਾਲੀ ਦਲ ਦੀ ਉਮਰ ਹੈ, ਸੱਤਰ ਸਾਲ ਅਕਾਲੀ ਦਲ ਦੀ ਸੇਵਾ ਕੀਤੀ, ਸੱਤਰ ਸਾਲ। ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਬਲਾਕ ਸੰਮਤੀ ਮੈਂਬਰ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੋਂ ਲੈ ਕੇ ਐਮਪੀ ਬਣੇ, ਮਿਨਿਸਟਰ ਬਣੇ। ਸੱਤਰ ਸਾਲ ਬਾਅਦ ਉਹਨਾਂ ਨੂੰ ਲੋਕਾਂ ਨੇ ਵਿਸ਼ਵਾਸ ਹੋਇਆ ਕਿ ਆਹ ਸਾਡੇ ਲੀਡਰ ਹੈ। ਜੇ ਅਸੀਂ ਅਸੂਲਾਂ ਦੇ, ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ। ਜੇ ਅਸੀਂ ਅਸੂਲ ਤੋੜਨੇ ਹੁੰਦੇ, ਇਕੱਲੇ ਸਰਕਾਰ ਬਣਾਉਣੀ ਹੁੰਦੀ, ਬਾਦਲ ਸਾਹਿਬ ਨੇ ਸੋਲਾਂ ਸਾਲ ਐਨਐਸਏ ਚ ਨਹੀਂ ਜਾਣ ਦੀ ਲੋੜ ਨਹੀਂ ਪੈਣੀ ਸੀ, ਅਸੀਂ ਤਾਂ ਰਲ ਮਿਲ ਜਾਂਦੇ। ਕਈ ਲੋਕ ਹੈ, ਇੱਕ ਸਾਲ ਵੀ ਐਨਐਸਏ ਹੋ ਜਾਏ ਤੇ ਬੰਦਾ ਘਬਰਾਉਣ ਲੱਗ ਜਾਂਦਾ। ਇਸ ਕਰਕੇ ਮੈਂ ਆਹੀ ਬੇਨਤੀ ਕਰਦਾ, ਅਸੀਂ ਚੰਗੇ ਆ, ਮਾੜੇ ਆ, ਤੁਹਾਡੇ ਆਪਣੇ ਆ, ਸਾਤੋਂ ਕਮੀਆਂ ਵੀ ਹੋ ਸਕਦੀਆਂ, ਇਨਸਾਨ ਸਾਥ ਕਮੀ ਹੁੰਦੀ ਹੈ, ਪਰ ਅਸੀਂ ਕਿਤੇ ਪਿੱਠ ਨਹੀਂ ਦਿਖਾਵਾਂਗੇ। ਸਰਕਾਰ ਬਣੇ ਨਾ ਬਣੇ, ਆਪਣੀ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ, ਪੰਜਾਬ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਇਹ ਆ ਜਿਹੜੀ ਜੰਗ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਫੌਜ ਅਕਾਲੀ ਦਲ ਹੈ, ਗਰੀਬ ਕਿਸਾਨ ਮਜ਼ਦੂਰ ਦੀ ਜਥੇਬੰਦੀ ਅਕਾਲੀ ਦਲ ਹੈ, ਦੂਜੇ ਪਾਸੇ ਸਾਰੇ ਦਿੱਲੀ ਦੀਆਂ ਪਾਰਟੀਆਂ ਉੱਥੋਂ ਰਿਮੋਟ ਕੰਟਰੋਲ ਤੋਂ ਚੱਲਣ ਵਾਲੀਆਂ, ਜਿਨ੍ਹਾਂ ਦਾ ਕੋਈ ਲਗਾ ਨਹੀਂ, ਇਕੱਲੇ ਲੜ ਰਹੇ ਹੈ, ਤੁਹਾਡੇ ਸਹਾਰੇ ਲੜ ਰਹੇ ਹੈ। ਐਤਕੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ ਆਪਣੀ ਪਾਰਟੀ ਨਾਲ ਖੜੇ ਹੈ, ਆ ਦਿੱਲੀ ਵਾਲੇ ਲੁਟੇਰਿਆਂ ਨਾਲ ਨਹੀਂ। ਤੇ ਜੋਸ਼ੀ ਜੀ ਬਾਰੇ ਮੈਂ ਕਹਿਣਾ ਚਾਹੁੰਦਾ, ਮੈਂ ਜੋਸ਼ੀ ਜੀ ਮੈਂ ਜੋਸ਼ੀ ਜੀ ਬਾਰੇ ਕਹਿਣਾ ਚਾਹੁੰਦਾ, ਦੇਖੋ ਮੇਰੇ ਤਾਂ ਭਰਾਵਾਂ ਵਾਂਗੂ ਹੈ, ਇਹਨਾਂ ਦੇ ਵਿੱਚ ਵਿਜ਼ਨ ਹੈ, ਹਿੰਮਤ ਦਾ ਕੰਮ ਕਰਨ ਦੀ, ਕੰਮ ਕਰਕੇ ਦਿਖਾਇਆ ਹੈ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆ ਜੋੜੀ ਮੈਂ ਸਰਕਾਰ ਡਿਪਟੀ ਸੀਐਮ ਸੀ, ਮੇਰੇ ਨਾਲ ਮਿਨਿਸਟਰ ਸੀ, ਇੰਨਾ ਪੈਸਾ ਮੈਨੂੰ ਲੱਗਦਾ ਅੱਧਾ ਆਪਣੇ ਡਿਪਾਰਟਮੈਂਟ ਚ ਲਿਆਉਂਦੇ ਸੀ ਤੇ ਅੱਧਾ ਮੈਨੂੰ ਕਹਿੰਦੇ ਸੀ, ਮੈਂ ਹੋਰ ਕੋਲ ਖਰਚ ਕੇ ਆਉਂਦੇ ਸੀ। ਦੇਖੋ ਰਾਤੋਂ ਰਾਤ ਅਸੀਂ, ਮੈਂ, ਵਿਕਰਮ, ਜੋਸ਼ੀ ਜੀ ਆਉਂਦੇ ਸਾਡੇ, ਅਸੀਂ ਦਿਲੋਂ ਲੱਗੇ ਸੀ ਸੇਵਾ ਕਰਨ ਵਾਸਤੇ। ਦਿਖਾਵਾ ਨਹੀਂ ਹੈ, ਨਾ ਕਰਨਾ, ਜ਼ਿੰਦਗੀ 'ਚ ਨਹੀਂ ਦਿਖਾਵਾ ਕਰਾਂਗੇ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਗੁਰੂ ਦੀ ਨਗਰੀ 'ਚ ਆ ਪਵਿੱਤਰ ਧਰਤੀ ਹੈ, ਇਸ ਧਰਤੀ ਨੂੰ ਖੂਬਸੂਰਤ ਬਣਾਉਣਾ ਸਾਡਾ ਇੱਕ ਨੰਬਰ ਦਾ ਮਿਸ਼ਨ ਹੈ।
ਤੇ ਮੈਂ ਤੁਹਾਨੂੰ ਇੰਨੀ ਬੇਨਤੀ ਕਰਦਾ, ਮੇਰੇ ਵੀਰ ਨੂੰ ਜਿਤਾ ਦਿਓ। ਦੇਖੋ, ਅਕਾਲੀ ਸਰਕਾਰ ਲੈ ਆਓ, ਕੱਲੇ ਦੀ ਸਰਕਾਰ ਲੈ ਆਓ, ਸਾਨੂੰ ਕਿਸੇ ਦੀ ਲੋੜ ਨਾ ਪਏ, ਇੰਨੀ ਤਾਕਤਵਰ ਆਪਣੀ ਫੌਜ ਖੜੀ ਕਰ ਦਿਓ। ਜਿਹੜੇ ਦੂਜੇ ਬੰਦੇ ਆ, ਕੋਈ ਜਾਲੀ ਦਾ ਨਾਂ ਲੈਂਦੇ ਆ, ਜਾਲੀ ਤਰੀਕੇ ਨਾਲ ਆਉਂਦੇ ਆ, ਏਜੰਸੀਆਂ ਦੇ ਬੰਦੇ ਆ, ਉਹਨਾਂ ਨੂੰ ਪਛਾਣ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ ਤੇ ਮੈਂ ਤੁਹਾਨੂੰ ਦੇਖਾਂਗੇ, ਇੱਕ ਢਾਲ ਬਣ ਕੇ ਤੁਹਾਡੀ ਬਣ ਕੇ ਉੱਤੇ ਰਵਾਂਗੇ ਤੇ ਤੁਹਾਡੇ ਖਿਲਾਫ ਜੋ ਵੀ ਹਮਲਾ ਹੋਊਗਾ, ਛਾਤੀ ਤੇ ਟੈਂਕਾਂ ਤੋਪਾਂ ਦੀ ਗੋਲੀਆਂ ਲਵਾਂਗੇ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਹੀ ਗੁਰਦੇਵ ਸਿੰਘ ਜੀ, ਇਹਨਾਂ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਬਣਾਇਆ ਜਾਂਦਾ। ਇਹ ਵੀ ਬੀਜੇਪੀ ਦੇ ਬਹੁਤ ਪੁਰਾਣੇ ਲੀਡਰ ਆ, ਸੱਤ ਵਾਰੀ ਮੰਡਲ ਪ੍ਰਧਾਨ ਰਹੇ ਆ। ਇਸ ਤਰ੍ਹਾਂ ਹੀ ਅਸ਼ਵਨੀ ਮਹਿਤਾ ਜੀ, ਇਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ। ਇਹਨਾਂ ਨੇ ਸੁਰਜੀਤ ਦੀ ਟੀਮ 'ਚ ਮੀਤ ਪ੍ਰਧਾਨ। ਇਹ ਸਾਰੀ ਉਮਰ ਪਰਿਵਾਰਕ ਇਹ ਬੀਜੇਪੀ 'ਚ ਰਹੇ ਆ, ਪਰ ਨੀਤੀਆਂ ਤੋਂ ਬੀਜੇਪੀ ਦੇ ਆ, ਬਾਹਰੋਂ ਬੰਦੇ ਫੜ ਫੜ ਲਿਆਉਂਦੇ ਆ, ਪਿੱਛੇ ਧੱਕਦਾ ਇਹਨਾਂ ਨੂੰ। ਇਸ ਕਰਕੇ ਹਰਭਜਨ ਸਿੰਘ ਜੀ,
ਸੈਕਟਰੀ ਬੀਜੇਪੀ ਅੰਮ੍ਰਿਤਸਰ।
ਹਰਭਜਨ ਸਿੰਘ ਜੀ ਵੀ ਇਹ ਸ਼ਾਮਲ ਹੋਏ ਆ। ਅਰੁਣ ਮਹਿਤਾ ਜੀ, ਤਰੁਣ ਮਹਿਤਾ ਜੀ, ਰੋਕੇ ਦਿਓ ਯਾਰ। ਪੰਜਾਬ ਦਾ ਸਕੱਤਰ ਯੂਥ ਦਾ ਇਹਨਾਂ ਨੂੰ ਬਣਾਇਆ ਜਾਂਦਾ ਹੈ। ਆਓ ਆਓ।
ਨਾਲ ਹੀ ਬੀਬੀ ਰਣਜੀਤ ਕੌਰ ਜੀ, ਐਸਸੀ ਵਿੰਗ ਵੂਮਨ ਤੋਂ, ਗੁਰਮੋਹਨ ਪਾਲ ਜੀ ਰਾਜ ਜੀ, ਸੁਭਾਸ਼ ਸ਼ਰਮਾ ਜੀ, ਗੁਰਚਰਨਪਾਲ ਸਿੰਘ ਜੀ ਯੂਥ ਵਿੰਗ ਤੋਂ, ਗੁਰਦੇਵ ਸਿੰਘ ਜੀ ਸਕੱਤਰ ਪੰਜਾਬ, ਅਸ਼ਵਨੀ ਮਹਿਤਾ ਜੀ ਮੀਤ ਪ੍ਰਧਾਨ ਪੰਜਾਬ, ਤਰਸੇਮ ਮਹਿਤਾ ਜੀ ਯੂਥ ਸਕੱਤਰ ਪੰਜਾਬ, ਨੇਹਾ ਅਰੋੜਾ ਜੀ ਇਸਤਰੀ ਵਿੰਗ।
ਤੁਸੀਂ ਦੇਖੋਗੇ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ। ਇੱਕ ਤੂਫਾਨ ਚੱਲ ਰਿਹਾ ਲੋਕਾਂ ਦਾ। ਇੱਕ ਤਾਂ ਗੁੱਸਾ ਕਾਂਗਰਸ ਤੇ ਤੇ ਝਾੜੂ ਵਾਲਿਆਂ ਤੇ ਹੈ। ਉਹਨਾਂ ਨੇ ਦਸ ਸਾਲ ਪੰਜਾਬੀਆਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਚਾਹੁੰਦੇ ਆ ਵਾਪਸ ਉਹ ਖੁਸ਼ੀਆਂ ਵਾਲੇ ਦਿਨ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਸੀ। ਉਹਨਾਂ ਨੇ ਰਿਅਲਾਈਜ਼ ਕਰ ਲਿਆ ਕਿ ਜਿਹੜੇ ਤਜਰਬੇ ਕੀਤੇ ਸੀ, ਉਹ ਸਾਰੇ ਫੇਲ ਹੋ ਗਏ।